ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਣਾਉਣਾ ਸਿਖਾਉਣੇ ਆ ਤੁਹਾਨੂੰ ਕਿ ਆਪਾਂ ਘਰੇ ਹੀ ਨੈਚੁਰਲ ਤਰੀਕੇ ਦੇ ਨਾਲ ਜਿਹੜਾ Face Wash ਆ ਵੀ ਆਪਾਂ ਕਿਵੇਂ ਬਣਾ ਸਕਦੇ ਆ। ਤੇ ਆਪਾਂ ਬਾਜ਼ਾਰੋਂ ਵੀ ਲੈ ਕੇ ਆਉਣਾ ਹੀ ਆ, ਹਨਾ, ਉਹ ਮਹਿੰਗਾ ਵੀ ਪੈਂਦਾ ਆਪਾਂ ਨੂੰ। ਤੇ ਬਾਕੀ ਇਹ ਵੀ ਹੁੰਦਾ ਹੈ ਕਿ ਆਪਾਂ ਨੂੰ ਇਹ ਨਹੀਂ ਪਤਾ, ਕਈ ਵਾਰੀ ਉਹ ਕਿਸੇ ਸਕਿਨ ਤੇ ਸੂਟ ਕਰਦਾ, ਕਿਸੇ ਤੇ ਨਹੀਂ ਕਰਦਾ। ਫਿਰ ਆਪਾਂ ਨੂੰ ਐ ਹੋ ਜਾਂਦਾ ਵੀ ਆਪਾਂ ਥੋੜੇ ਦਿਨ ਯੂਜ਼ ਕਰਦੇ ਆ ਤੇ ਉਹ ਐ ਹੋਣ ਲੱਗ ਜਾਂਦਾ ਕਿ ਨਹੀਂ, ਮੈਨੂੰ ਠੀਕ ਨਹੀਂ ਲੱਗ ਰਿਹਾ। ਕਈ ਵਾਰ ਹੁੰਦਾ ਕਿ ਸਕਿਨ ਡਰਾਈ ਕਰ ਦਿੰਦਾ ਜ਼ਿਆਦਾ, ਕਈਆਂ ਦੀ ਆਇਲੀ ਹੋ ਜਾਂਦੀ ਆ, ਪਿੰਪਲ ਵਗੈਰਾ ਆਉਣ ਲੱਗ ਜਾਂਦੇ ਆ। ਤੇ ਇਸ ਕਰਕੇ ਆਪਾਂ ਘਰੇ ਹੀ ਤੁਹਾਨੂੰ ਬਣਾ ਕੇ ਦਿਖਾਉਣੇ ਆ, ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਜੋ ਆਪਾਂ ਦੱਸਦੇ ਹਾਂ, ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਉਹੀ ਚੀਜ਼ਾਂ ਲੈਂਦੇ ਆ ਜਿਹੜੀਆਂ ਘਰੇ ਆਸਾਨੀ ਦੇ ਨਾਲ ਮਿਲ ਜਾਣ ਤੇ ਆਪਾਂ ਜ਼ਿਆਦਾ ਕੋਈ ਖਰਚਾ ਵੀ ਨਹੀਂ ਕਰਵਾਉਂਦੇ। ਤੇ ਆਪਾਂ ਨੂੰ ਹੁੰਦਾ ਕਿ ਬਸ ਸਸਤੀ ਜਿਹੀ ਚੀਜ਼ ਹੋਵੇ ਤੇ ਆਪਣੇ ਲਈ ਵਧੀਆ ਬੈਸਟ ਵੀ ਹੋਵੇ, ਤੇ ਆਪਾਂ ਉਹੀ। ਤੇ ਚਲੋ ਜੀ, ਆਪਾਂ ਘਰੇ ਬਣਾ ਕੇ ਤਿਆਰ ਕਰਕੇ ਰੱਖਦੇ ਹਾਂ ਤੇ Face Wash ਤੋਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਇੱਕ ਚਮਚਾ ਬੇਸਣ ਪਾ ਲਿਆ। ਆ ਦੇਖੋ ਜੀ, ਬੇਸਣ ਆ ਇੱਕ ਚਮਚਾ। ਤੇ ਆ ਆਪਾਂ ਇੱਕ ਚਮਚਾ ਚੌਲਾਂ ਦਾ ਆਟਾ, ਚੌਲਾਂ ਦਾ ਆਟਾ ਆਪਾਂ ਪਾ ਲਿਆ। ਤੇ ਆ ਆਪਣੇ ਕੋਲੇ ਹੈਗਾ ਆਮਲਾ ਪਾਊਡਰ, ਇੱਕ ਚਮਚਾ ਆਪਾਂ ਪਾ ਲਿਆ ਬੇਸਣ ਦਾ ਤੇ ਇੱਕ ਚਮਚਾ ਆਪਾਂ ਪਾ ਲਿਆ ਚੌਲਾਂ ਦੇ ਆਟੇ ਦਾ। ਤੇ ਜਿਹੜਾ ਹੈਗਾ ਇਹ ਇਹ ਆਮਲਾ ਪਾਊਡਰ, ਇਹ ਆਪਾਂ ਥੋੜਾ ਜਿਹਾ ਵਿੱਚ ਐਡ ਕਰਨਾ ਇਹਦੇ। ਆ ਦੇਖੋ ਜੀ, ਅੱਧੇ ਚਮਚੇ ਤੋਂ ਵੀ ਅੱਧਾ ਆਪਾਂ ਇਹਦੇ ਵਿੱਚ ਐਡ ਕਰਨਾ ਹੈ। ਫਿਰ ਇਹਨੂੰ ਕੀ ਕਰਨਾ ਹੈ, ਆਪਾਂ ਦੱਸਦੇ ਹਾਂ ਤੁਹਾਨੂੰ ਸਾਰਾ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਲਗਾਉਣਾ ਹੈ ਤੁਸੀਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਪੂਰੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਇਦਾਂ ਨੂੰ ਪੂਰਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਫਿਰ ਆਪਾਂ ਇਹਨੂੰ ਲਗਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਹਨੂੰ ਇੱਕ ਇਦਾਂ, ਮੈਂ ਥੋੜਾ ਬਣਾਇਆ ਕਿਉਂਕਿ ਮੇਰੇ ਕੋਲੇ ਪਹਿਲਾਂ ਬਣਿਆ ਪਿਆ ਹੈ, ਮੈਂ ਡੇਲੀ ਇਹੀ ਯੂਜ਼ ਕਰਦੀ ਹਾਂ। ਤੇ ਇਹ ਤੁਸੀਂ ਕਿੱਦਾਂ ਕਰਨਾ ਕਿ ਇੱਕ ਡੱਬੀ ਦੇ ਵਿੱਚ ਪਾ ਕੇ ਜਿੱਥੇ ਤੁਸੀਂ ਮੂੰਹ ਹੱਥ ਧੋਂਦੇ ਹੋ ਰਾਤ ਨੂੰ, ਉੱਥੇ ਰੱਖ ਲੈਣਾ, ਬਾਥਰੂਮ 'ਚ ਰੱਖ ਲਿਓ। ਤੇ ਇਹਨੂੰ ਤੁਸੀਂ ਇੰਨਾ ਕੁ ਪਾਉਣਾ ਹੈ, ਥੋੜਾ ਜਿਹਾ, ਮਤਲਬ ਆਪਣੇ ਫੇਸ ਦੇ ਹਿਸਾਬ ਨਾਲ ਆਪਾਂ ਨੂੰ ਸਮਝ ਲੱਗਣ ਲੱਗ ਜਾਂਦੀ। ਆਪਾਂ ਇਹਨੂੰ ਇੰਨਾ ਕੁ ਤਲੀ ਤੇ ਇਦਾਂ ਕਰਕੇ ਪਾ ਲੈਣਾ ਤੇ ਇਹਦੇ ਉੱਪਰ ਆਪਾਂ ਗੁਲਾਬ ਜਲ ਪਾ ਲੈਣਾ ਥੋੜਾ ਜਿਹਾ ਕਿ ਇਹ ਮਿਕਸ ਹੋ ਜਾਵੇ, ਪੇਸਟ ਜਿਹੀ ਬਣ ਜਾਵੇ। ਤੇ ਫਿਰ ਇਹਨੂੰ ਪਾਣੀ ਨਾਲ ਨਹੀਂ ਇਹਨੂੰ ਮਿਕਸ ਕਰਨਾ, ਗੁਲਾਬ ਜਲ ਪਾਉਣਾ ਇਹਦੇ ਵਿੱਚ। ਗੁਲਾਬ ਜਲ ਵੀ ਕੋਲੇ ਹੀ ਰੱਖ ਲਿਓ ਵਾਸ਼ਰੂਮ ਦੇ ਵਿੱਚ। ਤੇ ਆਹ ਵਾਲਾ ਇੰਨਾ ਕੁ ਪਾ ਕੇ ਤਲੀ ਤੇ, ਇੰਨਾ ਕੁ ਪਾ ਕੇ ਉੱਪਰ ਇਦਾਂ ਆਪਾਂ ਦੋ ਬੂੰਦਾਂ ਪਾ ਲਓ ਗੁਲਾਬ ਜਲ ਦੀਆਂ। ਮੈਂ ਫੇਸ ਪਹਿਲਾਂ ਕਲੀਨ ਕਰ ਚੁੱਕੀ ਹਾਂ, ਇਸ ਕਰਕੇ ਅੱਜ ਮੈਂ ਤੁਹਾਨੂੰ ਨਹੀਂ ਦਿਖਾਵਾਂਗੀ। ਮੈਂ ਤੁਹਾਨੂੰ ਇਹ ਦਿਖਾਉਂਗੀ ਕਿ ਤੁਸੀਂ ਇਦਾਂ Face Wash ਘਰੇ ਹੀ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਏ ਤੇ ਇਹਦਾ ਕੋਈ ਝੰਜਟ ਨਹੀਂਗਾ। ਬਸ ਇੰਨਾ ਕੁ ਮਿਕਸ ਕਰਕੇ ਰੱਖ ਲਓ, ਨਹੀਂ ਇੱਕੇ ਦਿਨ ਡੱਬੀ ਦੇ ਵਿੱਚ ਪਾ ਕੇ ਕੋਲੇ ਗੁਲਾਬ ਜਲ ਰੱਖ ਲਿਓ, ਬਸ ਥੋੜਾ ਜਿਹਾ ਪਾ ਕੇ ਹੱਥ ਤੇ ਤੇ ਮਿਕਸ ਕਰਕੇ ਤੇ ਫਟਾਫਟ ਆਪਣੇ ਬਸ ਦੋ ਤਿੰਨ ਮਿੰਟ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਧੋ ਲਓ। ਜੋ ਵੀ ਤੁਹਾਡੇ ਡਸਟ, ਮਿੱਟੀ, ਘੱਟਾ ਸਭ ਨਿਕਲ ਜੂਗਾ। ਜਿੰਨੀਆਂ ਵੀ ਤੁਹਾਡੇ ਚਿਹਰੇ ਦੀ ਕੋਈ ਵੀ ਪ੍ਰੋਬਲਮ ਆ, ਡਾਰਕ ਸਰਕਲ ਹੋ ਰਹੇ ਆ, ਜੋ ਕੁਝ ਵੀ ਹੋ ਰਿਹਾ ਏ, ਦਾਗ ਧੱਬੇ ਸਭ ਇੱਕਦਮ ਵਧੀਆ ਹੋ ਜਾਊਗਾ। ਤੁਸੀਂ ਮਹੀਨਾ ਵੀਹ ਦਿਨ ਜਦੋਂ ਇਹ ਕਰੋਗੇ ਨਾ ਟਰਾਈ, ਤੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਕਿ ਇਹ ਤਾਂ ਸੱਚੀ ਬਹੁਤ ਵਧੀਆ ਚੀਜ਼ ਆ ਤੇ ਬਹੁਤ ਹੀ ਵਧੀਆ ਹੈ। ਤੁਸੀਂ ਜ਼ਰੂਰ ਬਣਾਇਓ ਤੇ ਜਮਾਂ ਹੀ ਸੌਖਾ ਜਿਹਾ ਤਰੀਕਾ ਹੈ। ਆਪਾਂ ਇਹ ਹੈ ਕਿ ਆਮਲਾ ਪਾਊਡਰ ਵੀ ਲੈ ਆਂਦਾ, ਮੈਨੂੰ ਲੱਗਦਾ ਪੰਜਾਹ ਸੱਠ ਰੁਪਏ ਦੀ ਡੱਬੀ ਆਉਂਦੀ ਹੋਊਗੀ। ਕਿੰਨਾ ਇਹਦਾ ਰੇਟ ਆ ਦੇਖੀਏ ਆਪਾਂ, ਦੇਸੀ ਨਹੀਂ, ਬਸ ਇੰਨਾ ਕੁ ਹੋਊਗਾ, ਪੰਜਾਹ ਸੱਠ ਰੁਪਏ ਹੋਊਗਾ ਇਹਦਾ ਰੇਟ। ਹਾਂਜੀ, ਸੱਠ ਰੁਪਏ ਆ, ਐਮ ਆਰ ਪੀ ਹੈ ਸੱਠ ਰੁਪਏ, ਸੱਠ ਰੁਪਏ ਦੇ। ਤੇ ਇਹ ਆਪਾਂ ਲਿਆ ਕੇ ਰੱਖ ਲਈਏ, ਬਹੁਤ ਟਾਈਮ ਆਪਣੇ ਕਈ ਚੀਜ਼ਾਂ ਦੇ ਵਿੱਚ ਯੂਸ ਹੁੰਦਾ ਏ, ਇਹ ਵੀ ਜਲਦੀ ਨਹੀਂ ਮੁੱਕਦਾ। ਤੇ ਗੁਲਾਬ ਜਲ ਵੀ ਆਪਾਂ ਤੀਹ ਚਾਲੀ ਰੁਪਏ ਦੀ ਸ਼ੀਸ਼ੀ ਆ ਜਾਂਦੀ ਹੈ ਤੇ ਬੇਸਣ ਤਾਂ ਆਪਣੇ ਘਰੇ ਹੀ ਹੁੰਦਾ ਏ ਤੇ ਚੌਲਾਂ ਦਾ ਆਟਾ ਵੀ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ। ਤੇ ਇੱਕ ਨੈਚੁਰਲ ਜਿਹੀਆਂ ਚੀਜ਼ਾਂ ਏ ਤੇ ਬਹੁਤ ਹੀ ਵਧੀਆ ਏ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਾਂ ਭੈਣਾਂ ਦੇ ਨਾਮ ਪੜ੍ਹਦੇ ਹਾਂ, ਜਿਹੜੇ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਤੇ ਆਪਣਾ ਨਾਮ ਲਿਖ ਕੇ ਭੇਜਦੀਆਂ।
ਹਾਂਜੀ, ਤੇ ਪਰਮਜੀਤ ਕੌਰ ਢਿੱਲੋਂ, ਇਹ ਭੈਣ ਜੀ ਖੜਕ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਤੋਂ ਕਮੈਂਟ ਕੀਤਾ ਇਹਨਾਂ ਨੇ। ਤੇ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਤੇ ਤੁਸੀਂ ਇਦਾਂ ਹੀ ਵੀਡੀਓ ਦੇਖਦੇ ਰਹੋ ਤੇ ਕਮੈਂਟ ਕਰਦੇ ਰਹੋ। ਤੇ ਹਰ ਹਰਵਿੰਦਰ ਕੌਰ, ਹੈਲੋ ਦੀਦੀ, ਬਸ ਇਹਨਾਂ ਨੇ ਇੰਨਾ ਹੀ ਕਮੈਂਟ ਕੀਤਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਬਹੁਤ ਹੀ ਮੇਰੀ ਫੇਵਰੇਟ ਦੀਦੀ ਮਨਦੀਪ ਕੌਰ, ਜਿਹੜੇ ਕਿ ਹਰ ਵੀਡੀਓ ਤੇ ਕਮੈਂਟ ਕਰਦੇ ਆ, ਤੁਸੀਂ ਸਭ ਤੋਂ ਪਹਿਲਾਂ ਹੀ ਮੈਨੂੰ ਲੱਗਦਾ ਵੀਡੀਓ ਦੇਖ ਲੈਂਦੇ ਹੋ। ਤੇ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਨਦੀਪ ਕੌਰ ਚੀਮਾ ਪਿੰਡ ਤੋਂ, ਜਗਰਾਉਂ ਦੇ ਨੇੜੇ ਜਿਹੜਾ ਪਿੰਡ ਆ ਚੀਮਾ, ਉੱਥੋਂ ਭੈਣ ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਨੂੰ ਡੇਲੀ ਕਮੈਂਟ ਵੀ ਕਰਦੇ ਆ। ਤੇ ਭੈਣ ਮਨਦੀਪ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੁਲਵੰਤ ਦਾ ਮੈਸੇਜ ਆਇਆ, "Very nice work." Thank you ਜੀ ਤੁਹਾਡਾ ਵੀ ਬਹੁਤ ਬਹੁਤ। ਤੇ ਮਨਿੰਦਰ ਮਨਿੰਦਰ ਦੀ ਆਈਡੀ ਤੋਂ ਵੀ ਆਪਾਂ ਨੂੰ ਮੈਸੇਜ ਆਇਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਅਮਨ ਅਮਨ ਸੰਧੂ ਸਿੱਧੂ, ਅਮਨ ਸਿੱਧੂ ਫਰੀਦਕੋਟ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਜਸ ਜਸਮੀਤ ਕੌਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਤੁਸੀਂ ਸਾਰੇ ਆਪਾਂ ਨੂੰ ਕਮੈਂਟ ਕਰਕੇ ਆਪਣਾ ਨਾਮ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ, ਤੇ ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਡੇ ਨਾਮ ਬੋਲਿਆ ਕਰਾਂਗੇ। ਤੇ ਤੁਸੀਂ ਇਦਾਂ ਹੀ ਪਿਆਰੇ ਪਿਆਰੇ ਕਮੈਂਟ ਕਰਦੇ ਰਿਹਾ ਕਰੋ ਤੇ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਤੇ ਆਪਣੇ ਸ਼ਹਿਰ ਦਾ ਨਾਮ ਤੇ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਕਮੈਂਟ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਿ ਚਲੋ ਤੁਸੀਂ ਹਨਾ ਸਾਨੂੰ ਇੰਨੀ ਸਪੋਰਟ ਕੀਤੀ, ਅਸੀਂ ਇੱਥੋਂ ਤੱਕ ਆਏ ਆ, ਤੇ ਅੱਗੇ ਵੀ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਆਪਣੀਆਂ ਜਿੱਦਾਂ ਹੀ ਆਪਾਂ ਛੋਟੀਆਂ ਛੋਟੀਆਂ ਆਹ ਵੀਡੀਓ ਤੁਹਾਡੇ ਨਾਲ ਹਨਾ ਸ਼ੇਅਰ ਕਰਦੇ ਆ, ਤੇ ਆਪਾਂ ਬਹੁਤ ਹੀ ਮਿਹਨਤ ਕਰਕੇ ਇੱਕ ਉਹ ਕਰਦੇ ਆ ਵੀ ਚਲੋ ਆਪਾਂ ਭੈਣ ਵਾਸਤੇ, ਆਪਾਂ ਨੂੰ ਭੈਣਾਂ ਲਾਈਕ ਕਰਦੀਆਂ ਏ, ਤੇ ਭੈਣਾਂ ਜਿਹੜੀਆਂ ਦੇਖਦੀਆਂ ਵੀਡੀਓ ਕਹਿੰਦੀਆਂ ਵੀ ਅਸੀਂ ਟਰਾਈ ਕਰਕੇ ਦੇਖਿਆ ਸੀਗਾ ਤੇ ਸਾਨੂੰ ਵਧੀਆ ਫਾਇਦਾ ਹੋਇਆ, ਤੇ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ ਜਾਣ ਕੇ ਕਿ ਚਲੋ ਹਨਾ ਆਪਣੀਆਂ ਵੀਡੀਓ ਨੂੰ ਕੋਈ ਇੰਨਾ ਪਿਆਰ ਦਿੰਦਾ ਏ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਓਕੇ ਜੀ।